ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਆਪਣੇ ਇਸ ਜਨਮ ਨੂੰ ਸਫਲ ਬਣਾਉਣਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਕਿ ਸਾਨੂੰ ਸਵਰਗ ਮਿਲ ਜਾਵੇ, ਤਾਂ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਤੇ ਤੁਸੀਂ ਆਪਣੇ ਮਨ ਵਿੱਚ ਇਹ ਵਿਚਾਰ ਕਰ ਲੈਣਾ ਜੀ ਕਿ ਜੇਕਰ ਤੁਸੀਂ ਇਹ ਕੰਮ ਕਰਨੇ ਸ਼ੁਰੂ ਕਰ ਦਿਓਗੇ ਤਾਂ ਤੁਹਾਡੀ ਇਹੀ ਜ਼ਿੰਦਗੀ ਹੀ ਸਵਰਗ ਬਣ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਤੁਹਾਡੇ ਤੇ ਹੋ ਜਾਵੇ, ਤੁਹਾਡੇ ਕਰਮ ਲੇਖੇ ਲੱਗ ਜਾਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਖਦੇ ਹਨ ਜੀ ਕਿਸੇ ਨਗਰ ਦੇ ਵਿੱਚ ਇੱਕ ਕਿਸਾਨ ਰਿਹਾ ਕਰਦਾ ਸੀ। ਕਹਿੰਦੇ ਉਹਦੀ ਇੱਕ ਪਤਨੀ ਸੀ ਜਿਸ ਦਾ ਨਾਮ ਰੂਪਾ ਸੀ। ਕਹਿੰਦੇ ਉਹਨਾਂ ਦੇ ਘਰ ਵਿੱਚ ਕੁਝ ਸਮਾਂ ਲੰਘਿਆ ਤੇ ਧੀ ਦਾ ਜਨਮ ਹੋਇਆ। ਕਹਿੰਦੇ ਧੀ ਦਾ ਜਦੋਂ ਜਨਮ ਹੋਇਆ ਤਾਂ ਇੰਨੀ ਜ਼ਿਆਦਾ ਸੋਹਣੀ ਸੀ ਕਿ ਜੋ ਵੀ ਉਸ ਨੂੰ ਵੇਖਣ ਆਉਂਦਾ ਉਹੀ ਕਹਿੰਦਾ ਕਿ ਇਹ ਤਾਂ ਚੰਨ ਵਰਗੀ ਸੋਹਣੀ ਹੈ। ਕਹਿੰਦੇ ਐਵੇਂ ਲੱਗਦਾ ਜਿਵੇਂ ਪੂਰਾ ਹੀ ਚੰਨ ਚੜ੍ਹ ਆਇਆ ਹੋਵੇ। ਕਹਿੰਦੇ ਲੋਕਾਂ ਨੇ ਆਖ ਵੇਖ ਕੇ ਉਹਦਾ ਨਾਮ ਪੁੰਨਿਆ ਰੱਖ ਦਿੱਤਾ। ਕਹਿੰਦੇ ਕਿ ਪੁੰਨਿਆ ਜਿਵੇਂ ਜਿਵੇਂ ਵੱਡੀ ਹੁੰਦੀ ਗਈ, ਓਨੀ ਹੀ ਜ਼ਿਆਦਾ ਸੋਹਣੀ ਹੁੰਦੀ ਗਈ। ਕਹਿੰਦੇ ਕੁਝ ਸਮਾਂ ਲੰਘਿਆ ਤੇ ਉਹਦੀ ਮਾਂ ਬਿਮਾਰ ਹੋ ਗਈ। ਮੰਜੇ ਤੇ ਐਸੀ ਪਈ ਕਿ ਜਿਵੇਂ ਮੰਜੇ ਨੂੰ ਹੀ ਫੜ ਲਿਆ ਹੋਵੇ। ਕਹਿੰਦੇ ਕੁਝ ਸਮਾਂ ਲੰਘਿਆ ਤੇ ਉਹ ਅਕਾਲ ਚਲਾਣਾ ਹੀ ਕਰ ਗਈ। ਹੁਣ ਉਹ ਕਿਸਾਨ ਪੁੰਨਿਆ ਦਾ ਧਿਆਨ ਘਰ ਵਿੱਚ ਰੱਖਦਾ। ਕਹਿੰਦੇ ਫਿਰ ਖੇਤਾਂ ਤੇ ਨਾ ਜਾ ਪਾਉਂਦਾ। ਲੋਕਾਂ ਨੇ, ਗਵਾਂਢੀਆਂ ਨੇ ਆਖ ਵੇਖ ਕੇ ਕਿਹਾ, ਤੂੰ ਨਾ ਦੂਜਾ ਵਿਆਹ ਕਰ ਲੈ, ਇਹਨੂੰ ਮਾਂ ਦੀ ਜ਼ਰੂਰਤ ਹੈ ਤੇ ਤੂੰ ਫਿਰ ਖੇਤ ਵਿੱਚ ਚਲਿਆ ਜਾਇਆ ਕਰੀਂ। ਕਹਿੰਦੇ ਕਿ ਉਹਨੇ ਮਨਾ ਕਰ ਦਿਆ ਕਰਨਾ। ਉਹ ਖੇਤ ਆਪਣੀ ਧੀ ਨੂੰ ਨਾਲ ਹੀ ਲੈ ਕੇ ਜਾਂਦਾ ਸੀ। ਕਹਿੰਦੇ ਉੱਥੇ ਜਦੋਂ ਕੰਮ ਕਰਦਾ, ਪਰ ਜਦੋਂ ਉਹ ਰੋਂਦੀ ਵਿਲਕਦੀ ਤੇ ਲੈ ਕੇ ਫਿਰ ਘਰ ਵਾਪਸ ਆ ਜਾਂਦਾ। ਛੇ ਮਹੀਨੇ ਵੇਖੇ ਤੇ ਫਸਲਬਾੜੀ ਕੱਖ ਨਾ ਹੋਈ। ਕਹਿੰਦੇ ਕਿ ਹਾਰ ਥੱਕ ਕੇ ਉਹਨੇ ਦੂਜਾ ਵਿਆਹ ਕਰਵਾ ਹੀ ਲਿਆ। ਕਹਿੰਦੇ ਜਿਹੜੀ ਦੂਜੀ ਮਾਂ ਆਈ, ਉਹਨੇ ਬੜਾ ਹੀ ਕੁਝ ਕਰਿਆ ਕਰਨਾ। ਪਰ ਕਹਿੰਦੇ ਕਿ ਕੁਝ ਸਮਾਂ ਲੰਘਿਆ, ਉਹਦੇ ਘਰ ਨਾ ਇੱਕ ਧੀ ਦਾ ਜਨਮ ਹੋਇਆ। ਕਹਿੰਦੇ ਜਦੋਂ ਧੀ ਦਾ ਜਨਮ ਹੋਇਆ ਤਾਂ ਉਹਦਾ ਤਾਂ ਵਤੀਰਾ ਹੀ ਬਦਲ ਗਿਆ ਪੁੰਨਿਆ ਦੇ ਪ੍ਰਤੀ, ਕਿ ਉਹਨੇ ਪੁੰਨਿਆ ਦੇ ਨਾਲ ਈਰਖਾ ਕਰਨੀ ਸ਼ੁਰੂ ਕਰ ਦਿੱਤੀ। ਕਹਿੰਦੇ ਉਹਦੀ ਜਿਹੜੀ ਧੀ ਹੋਈ ਸੀ ਉਹ ਬਾਹਲੀ ਹੀ ਕਾਲੇ ਰੰਗ ਦੀ ਸੀ, ਕਰੂਪ ਸੀ। ਲੋਕਾਂ ਨੇ ਆਖਿਆ ਇੱਕ ਪੁੰਨਿਆ ਤੇ ਦੂਜੀ ਤਾਂ ਮੱਸਿਆ ਜਾਪਦੀ ਹੈ। ਜਦੋਂ ਐਵੇਂ ਕਿਹਾ ਕਰਨਾ, ਉਹਦਾ ਤਾਂ ਕਲੇਜਾ ਹੋਰ ਜ਼ਿਆਦਾ ਮੱਚਿਆ ਕਰਨਾ। ਕਹਿੰਦੇ ਕਿ ਉਹਨੇ ਉਹਦੇ ਨਾਲ ਹੋਰ ਜ਼ਿਆਦਾ ਈਰਖਾ ਕਰਿਆ ਕਰਨੀ। ਕਹਿੰਦੇ ਕੁਝ ਸਮਾਂ ਹੋਰ ਲੰਘਿਆ ਤੇ ਉਹਦੇ ਘਰ ਇੱਕ ਪੁੱਤਰ ਦੀ ਦਾਤ ਪ੍ਰਾਪਤ ਹੋਈ। ਕਹਿੰਦੇ ਹੁਣ ਤਾਂ ਉਹ ਕਿਸੇ ਦੇ ਮਿੱਤ ਵੀ ਨਹੀਂ ਸੀ।
ਕਹਿੰਦੇ ਹੌਲੀ ਹੌਲੀ ਸਮਾਂ ਲੰਘਣ ਲੱਗਾ, ਜਵਾਕ ਵੱਡੇ ਹੋਣ ਲੱਗੇ। ਉਹ ਪੁੰਨਿਆ ਦੇ ਨਾਲ ਉਹਦੇ ਤੋਂ ਵੱਧ ਈਰਖਾ ਕਰਨ ਲੱਗ ਪਈ। ਕਹਿੰਦੇ ਹੁਣ ਦਿਨੋਂ ਦਿਨੀ ਹੌਲੀ ਹੌਲੀ ਜਦੋਂ ਲੰਘਦਾ ਗਿਆ ਸਮਾਂ ਤੇ ਉਹ ਪੁੰਨਿਆ ਸਵੇਰੇ ਉੱਠ ਕੇ ਪਰਮਾਤਮਾ ਦਾ ਨਾਮ ਜ਼ਰੂਰ ਲੈਂਦੀ ਸੀ। ਹਰ ਇੱਕ ਨੂੰ ਕਹਿੰਦੇ ਇੱਜ਼ਤ ਦੇ ਨਾਲ ਬੁਲਾਉਂਦੀ ਸੀ। ਗੁਆਂਢੀਆਂ ਦੇ ਘਰ ਨੂੰ ਜੇਕਰ ਕਿਸੇ ਨੂੰ ਬੁਲਾਉਣਾ ਹੁੰਦਾ ਤਾਂ ਇੱਜ਼ਤ ਦੇ ਨਾਲ ਹੀ ਬੁਲਾਉਂਦੀ ਸੀ ਤੇ ਉਹਨਾਂ ਦੇ ਘਰੇ ਵੀ ਚਲੀ ਜਾਂਦੀ ਸੀ। ਹਰ ਕਿਸੇ ਦੀ ਮਦਦ ਕਰਦੀ ਸੀ। ਪਿਤਾ ਜੀ ਜਦੋਂ ਵੀ ਖੇਤ ਤੋਂ ਆਉਂਦੇ ਤਾਂ ਉਹਨਾਂ ਦੀ ਹਰ ਗੱਲ ਮੰਨਦੀ, ਗੱਲ ਸੁਣਦੀ। ਕਹਿੰਦੇ ਕਿ ਜਿੰਨੇ ਵੀ ਪਿੰਡ ਦੇ ਲੋਕਾਂ ਨੇ ਗੱਲਾਂ ਕਰਨੀਆਂ ਤੇ ਕਿਹਾ ਕਰਨਾ ਕਿ ਕੋਈ ਧੀ ਹੋਵੇ ਤਾਂ ਪੁੰਨਿਆ ਵਰਗੀ ਹੋਵੇ। ਕਹਿੰਦੇ ਉਧਰ ਜਿਹੜੀ ਮੱਸਿਆ ਸੀ ਉਹ ਕਿਸੇ ਦੇ ਆਖੇ ਨਹੀਂ ਸੀ ਲੱਗਦੀ, ਹਰ ਇੱਕ ਦੇ ਗਲ ਪੈ ਜਾਇਆ ਕਰਦੀ ਸੀ। ਕਹਿੰਦੇ ਕਿ ਕੰਮ ਨਾਲ ਹੀ ਮਤਲਬ ਰੱਖਦੀ ਤੇ ਘਰ ਦਾ ਕੋਈ ਵੀ ਕੰਮ ਨਾ ਕਰਿਆ ਕਰਦੀ। ਪਰ ਕਹਿੰਦੇ ਕਿ ਜਿਹੜਾ ਉਹ ਭਰਾ ਸੀ ਉਹ ਪੁੰਨਿਆ ਨੂੰ ਕਦੀ ਵੀ ਮਤਰਈ ਨਹੀਂ ਸੀ ਸਮਝਦਾ। ਉਹਨੇ ਹਮੇਸ਼ਾ ਹੀ ਪੁੰਨਿਆ ਨੂੰ ਆਪਣੀਆਂ ਭੈਣਾਂ ਵਾਂਗ ਪਿਆਰ ਕਰਿਆ ਕਰਨਾ। ਹੌਲੀ ਹੌਲੀ ਸਮਾਂ ਲੰਘਿਆ ਤਾਂ ਇੱਕ ਦਿਨ ਕਿਸਾਨ ਜਿਹੜਾ ਸੀ ਉਹ ਕਹਿੰਦਾ ਕਿ ਐਵੇਂ ਕਰੀਏ ਕਿ ਆਪਾਂ ਆਪਣੀ ਧੀਆਂ ਜਿਹੜੀਆਂ ਹਨ ਵਿਆਹੁਣ ਦੇ ਲਾਇਕ ਹੋ ਚੁੱਕੀਆਂ ਹਨ, ਇਹਨਾਂ ਦਾ ਵਿਆਹ ਕਰ ਦਈਏ। ਉਹਦੀ ਘਰਵਾਲੀ ਕਹਿਣ ਲੱਗੀ, ਪਹਿਲਾਂ ਆਪਾਂ ਆਪਣੇ ਪੁੱਤ ਦਾ ਵਿਆਹ ਕਰਾਂਗੇ, ਫਿਰ ਹੀ ਧੀਆਂ ਦਾ ਵਿਆਹ ਕਰਾਂਗੇ। ਉਹਨੇ ਕਿਹਾ, ਚੱਲ ਕੋਈ ਨਾ। ਨਾਲ ਦੇ ਪਿੰਡ ਇੱਕ ਕੁੜੀ ਵੇਖੀ ਤੇ ਉਹਦਾ ਵਿਆਹ ਕਰ ਦਿੱਤਾ। ਕਹਿੰਦੇ ਹੁਣ ਜਦੋਂ ਘਰ ਆਈ ਤਾਂ ਪੁੰਨਿਆ ਨੇ ਉਹਦੀ ਹਰ ਕੰਮ ਦੇ ਵਿੱਚ ਮਦਦ ਕਰਿਆ ਕਰਨੀ। ਪੁੰਨਿਆ ਨੇ ਉਹਦੇ ਨਵੀਂ ਭਾਬੀ ਦੇ ਅੱਗੇ ਪਿੱਛੇ ਫਿਰਿਆ ਕਰਨਾ ਤੇ ਕਿਸੇ ਨੇ ਜੇ ਕੁਝ ਕਹਿ ਵੀ ਦਿਆ ਕਰਨਾ ਤੇ ਉਹਨੇ ਕਿਹਾ ਕਰਨਾ ਕਿ ਇੱਕ ਕੰਨ ਪਾ ਕੇ ਦੂਜੇ ਕੰਨ ਕੱਢ ਦਿਆ ਕਰ, ਪਰਮਾਤਮਾ ਆਪੇ ਸਭ ਕੁਝ ਵੇਖਦਾ ਹੈ। ਉਹਨੇ ਬੜੀਆਂ ਹੀ ਸੋਹਣੀਆਂ ਗੱਲਾਂ ਭਾਬੀ ਦੇ ਨਾਲ ਕਰਿਆ ਕਰਨੀਆਂ। ਉਹ ਆਪਣੀ ਭਾਬੀ ਦੇ ਨਾਲ ਬੜੀ ਜ਼ਿਆਦਾ ਹੀ ਉਸਦੀ ਬਣਨੀ ਸ਼ੁਰੂ ਹੋ ਗਈ ਸੀ, ਕਿਉਂਕਿ ਹਰ ਕੰਮ 'ਚ ਮਦਦ ਕਰਦੀ ਸੀ ਤੇ ਹਰ ਕਿਤੇ ਉਹਦੇ ਨਾਲ ਹੀ ਜਾਇਆ ਕਰਦੀ ਸੀ। ਦੂਜੇ ਪਾਸੇ ਮੱਸਿਆ ਨੇ ਕੋਈ ਵੀ ਡੱਕਾ ਨਾ ਤੋੜਿਆ ਕਰਨਾ। ਉਸਨੇ ਆਪਣੀ ਭਾਬੀ ਨੂੰ ਵੀ ਮਾੜੇ ਹੀ ਸ਼ਬਦ ਬੋਲਿਆ ਕਰਨੇ। ਕਹਿੰਦੇ ਹੁਣ ਨਾ ਪੁੰਨਿਆ ਜਦੋਂ ਕੁਝ ਸਮਾਂ ਲੰਘਿਆ ਤਾਂ ਕਿਸਾਨ ਕਹਿੰਦਾ ਕਿ ਚਲੋ ਮੈਂ ਹੁਣ ਇਹਨਾਂ ਧੀਆਂ ਦਾ ਵੀ ਵਿਆਹ ਕਰ ਦਿੰਦਾ ਹਾਂ। ਹੁਣ ਉਹਦੀ ਪਤਨੀ ਕਹਿਣ ਲੱਗੀ, ਵੇਖੋ ਜਿਹੜੀ ਪੁੰਨਿਆ ਹੈ ਇਹ ਸਿਆਣੀ ਤੇ ਸਮਝਦਾਰ ਹੈ, ਇਹਦਾ ਜਿੱਥੇ ਵੀ ਵਿਆਹ ਕਰਾਂਗੇ ਉੱਥੇ ਹੀ ਕੱਟ ਲਵੇਗੀ। ਆਪਾਂ ਨਾ ਪਹਿਲਾਂ ਇਹਦਾ ਵਿਆਹ ਆਪਣੀ ਕੁੜੀ ਦਾ ਕਰ ਦਈਏ, ਇਹਨੂੰ ਦਾਜ ਵੀ ਦੇਣਾ ਪੈਣਾ ਹੈ। ਦੋ ਜਾਣੀਆਂ ਨੂੰ ਦਾਜ ਕਿੱਥੋਂ ਦਵਾਂਗੇ ਹੁਣ? ਘਰ ਵਾਲਾ ਜਿਹੜਾ ਸੀ ਉਹ ਕਿਸਾਨ ਸੋਚਣ ਲੱਗਾ।
ਬਈ ਕਹਿ ਤਾਂ ਮੇਰੀ ਘਰਵਾਲੀ ਠੀਕ ਰਹੀ ਹੈ। ਕਹਿੰਦੇ ਅਗਲਾ ਇੱਕ ਹੋਰ ਪਿੰਡ ਸੀ, ਉੱਥੋਂ ਦੇ ਇੱਕ ਘਰ ਮੱਧਮ ਜਿਹਾ ਘਰ ਸੀ। ਉਹਨਾਂ ਕੋਲ ਇੱਕ ਦੋ ਏਕੜ ਜ਼ਮੀਨ ਸੀ। ਉਹਨਾਂ ਦੇ ਘਰ ਪੁੰਨਿਆ ਦਾ ਰਿਸ਼ਤਾ ਤੈਅ ਕਰ ਦਿੱਤਾ ਗਿਆ। ਕਹਿੰਦੇ ਹੁਣ ਜਦੋਂ ਡੇਟ ਫਿਕਸ ਕਰ ਦਿੱਤੀ, ਇੱਕ ਦਿਨ ਉਹ ਬਰਾਤ ਲੈ ਕੇ ਆਉਣਗੇ। ਹੁਣ ਮਾਂ ਨੇ ਕਿਹਾ ਕਿ ਵੇਖੋ, ਖਰਚਾ ਪਾਣੀ ਤੇ ਆਪਾਂ ਉਸ ਦਿਨ ਕਰਨਾ ਹੀ ਹੈ, ਜੇਕਰ ਉਸ ਦਿਨ ਆਪਾਂ ਮੱਸਿਆ ਦਾ ਵੀ ਵਿਆਹ ਕਰ ਦਈਏ, ਪਰ ਮੱਸਿਆ ਦਾ ਵਿਆਹ ਜਾਂ ਤਾਂ ਆਪਾਂ ਕਿਸੇ ਚੰਗੇ ਘਰ ਕਰੀਏ, ਇਹ ਜ਼ੁਬਾਨ ਦੀ ਵੀ ਕੌੜੀ ਹੈ, ਇਹਨੇ ਕਿਸੇ ਨਾਲ ਲਾ ਕੇ ਨਹੀਂ ਖਾਣੀ, ਕਿਸੇ ਚੰਗੇ ਘਰ ਕਰਾਂਗੇ, ਨੌਕਰ ਚਾਕਰ ਹੋਣਗੇ, ਉਹ ਕੰਮ ਕਰਦਿਆ ਕਰਨਗੇ ਤੇ ਇਹ ਢੱਕੀ ਰਹੇਗੀ। ਹੁਣ ਕਿਸਾਨ ਵੀ ਵਿਚਾਰਾ ਉਹਦੇ ਆਖੇ ਲੱਗ ਕੇ ਉਸੇ ਹੀ ਨਗਰ ਦੇ ਵਿੱਚ ਇੱਕ ਸੇਠ ਸੀ, ਉਸ ਸੇਠ ਦੇ ਲੜਕੇ ਨਾਲ ਮੱਸਿਆ ਦਾ ਵਿਆਹ ਤੈਅ ਕਰ ਦਿੱਤਾ ਗਿਆ। ਦੋਵਾਂ ਦੀ ਇੱਕੋ ਦਿਨ ਬਰਾਤ ਆਈ। ਪੁੰਨਿਆ ਨੂੰ ਵੀ ਕੱਖ ਨਾ ਦਿੱਤਾ ਗਿਆ, ਪਰ ਉਸੇ ਹੀ ਲਿਬਾਸ ਦੇ ਵਿੱਚ ਉਸ ਨੂੰ ਤੋਰ ਦਿੱਤਾ ਗਿਆ। ਉਸੇ ਪਾਸੇ ਮੱਸਿਆ ਨੂੰ ਵੀ ਆਪਣੀ ਜਿਹੜੀ ਹੈਸੀਅਤ ਤੋਂ ਜ਼ਿਆਦਾ ਵੱਧ ਕੇ ਦਾਜ ਦਹੇਜ ਦਿੱਤਾ। ਕਹਿੰਦੇ ਹੁਣ ਨਾ ਜਦੋਂ ਪੁੰਨਿਆ ਆਪਣੇ ਘਰ ਗਈ ਤੇ ਉਹਨੇ ਆਪਣੀ ਮਿੱਠੀ ਬੋਲੀ ਦੇ ਨਾਲ ਸਾਰਿਆਂ ਦਾ ਦਿਲ ਜਿੱਤ ਲਿਆ। ਕਹਿੰਦੇ ਸਾਰੇ ਉਹਦੇ ਅੱਗੇ ਪਿੱਛੇ ਪੁੰਨਿਆ ਪੁੰਨਿਆ ਕਰਦੇ ਫਿਰਨ ਲੱਗੇ। ਉਹ ਉੱਥੇ ਜਾ ਕੇ ਆਸ-ਪਾਸ ਦੇ ਲੋਕਾਂ ਨਾਲ ਵੀ ਬੜੇ ਪਿਆਰ ਨਾਲ ਰਹਿਣਾ ਸ਼ੁਰੂ ਹੋ ਗਈ। ਆਸ-ਪਾਸ ਦੇ ਲੋਕਾਂ ਨੇ ਵੀ ਕਿਹਾ ਕਰਨਾ, ਪੁੰਨਿਆ ਵਰਗੀ ਨੂੰਹ ਤਾਂ ਹਰ ਇੱਕ ਨੂੰ ਮਿਲੇ। ਹੁਣ ਨਾ ਉਸੇ ਹੀ ਨਗਰ ਵਿੱਚ ਉਹਦੇ ਭੈਣ ਦਾ ਹੁਣ ਘਰ ਸੀ। ਹੁਣ ਉਹਦੇ ਘਰ ਨੌਕਰ ਚਾਕਰ ਬੜਾ ਕੁਝ ਸੀ। ਪਰ ਜਦੋਂ ਉਸਨੂੰ ਪੁੰਨਿਆ ਦੇ ਬਾਰੇ ਏਦਾਂ ਗੱਲਾਂ ਪਤਾ ਲੱਗਿਆ ਕਰਨੀਆਂ, ਉਹਨੇ ਘਰ ਬੈਠੇ ਹੀ ਸੜ ਭੁੱਜ ਜਾਇਆ ਕਰਨਾ। ਕਹਿੰਦੇ ਕੁਝ ਦਿਨ ਲੰਘੇ ਤੇ ਉਹ ਮੱਸਿਆ ਨੇ ਨਾ ਆਪਣੇ ਘਰ ਇੱਕ ਪਾਠ ਰਖਾਇਆ ਹੋਇਆ ਸੀ। ਕਹਿੰਦੇ ਕਿ ਕੋਈ ਕੀਰਤਨ ਰਖਾਇਆ ਸੀ। ਉਹਨੇ ਸਾਰੇ ਹੀ ਨਗਰ ਦੇ ਲੋਕਾਂ ਨੂੰ ਸੱਦਿਆ, ਬਸ ਆਪਣੀ ਭੈਣ ਨੂੰ ਨਾ ਸੱਦਿਆ। ਕਹਿੰਦੇ ਹੁਣ ਮੱਸਿਆ ਜਿਹੜੀ ਸੀ, ਉਹਨੇ ਉਸਨੂੰ ਜਾਣ ਬੁੱਝ ਕੇ ਨਹੀਂ ਸੀ ਬੁਲਾਇਆ। ਹੁਣ ਪੁੰਨਿਆ ਦੇ ਘਰ ਜਿਹੜਾ ਸੀ ਨਾ, ਉਹ ਇੱਧਰ ਉਹੀ ਗਵਾਂਢਣ ਦਾ ਘਰ ਸੀ। ਉਹ ਕਹਿੰਦੀ, ਭੈਣੇ ਮੈਂ ਤੇਰੀ ਭੈਣ ਦੇ ਘਰ ਕੀਰਤਨ ਤੇ ਚੱਲੀ ਹਾਂ, ਤੂੰ ਨਹੀਂ ਚੱਲੇਂਗੀ? ਉਸਨੇ ਕਿਹਾ, ਭੈਣੇ ਉਸਨੇ ਤਾਂ ਮੈਨੂੰ ਬੁਲਾਇਆ ਹੀ ਨਹੀਂ। ਉਹ ਕਹਿੰਦੀ ਕਿ ਵੇਖ, ਤੂੰ ਸਵੇਰੇ ਸ਼ਾਮ ਪਰਮਾਤਮਾ ਦਾ ਨਾਮ ਲੈਂਦੀ ਹੈ ਤੇ ਕੀਰਤਨ ਕਥਾ ਲਈ ਥੋੜ੍ਹੇ ਸੱਦੇ ਦੀ ਜ਼ਰੂਰਤ ਨਹੀਂ ਹੁੰਦੀ, ਤੂੰ ਮੇਰੇ ਨਾਲ ਚੱਲ। ਹੁਣ ਨਾ ਉਹ ਉਸਦੇ ਨਾਲ ਪਰਮਾਤਮਾ ਤੇ ਵਿਸ਼ਵਾਸ ਬੜਾ ਰੱਖਦੀ ਸੀ। ਉਹਦੇ ਨਾਲ ਉਹ ਚਲੀ ਗਈ। ਕਹਿੰਦੇ ਜਦੋਂ ਉਸਦੇ ਨਾਲ ਗਈ ਤਾਂ ਹੁਣ ਜਦੋਂ ਮੱਸਿਆ ਨੇ ਪੁੰਨਿਆ ਨੂੰ ਵੇਖਿਆ, ਉਹਨੇ ਉਸਨੂੰ ਬਾਂਹ ਫੜ ਕੇ ਕਿਹਾ, ਮੈਂ ਤਾਂ ਤੈਨੂੰ ਬੁਲਾਇਆ ਨਹੀਂ, ਤੂੰ ਮੂੰਹ ਚੁੱਕ ਕੇ ਕਿਵੇਂ ਆ ਗਈ ਹੈ? ਹੁਣ ਪਿੱਛੇ ਜਾ ਕੇ ਚੁੱਪ ਕਰਕੇ ਬੈਠ ਜਾ, ਅੱਗੇ ਨਾ ਕਿਤੇ ਆ ਜਾਵੀਂ।
ਕਹਿੰਦੇ ਜਦੋਂ ਪੁੰਨਿਆ ਨੇ ਇਹ ਸ਼ਬਦ ਸੁਣੇ ਤਾਂ ਬੜੀ ਉਦਾਸ ਹੋਈ, ਪਰ ਉਹ ਪਿੱਛੇ ਚੁੱਪ ਕਰਕੇ ਬੈਠ ਗਈ। ਕਹਿੰਦੇ ਜਦੋਂ ਹੁਣ ਪਰਮਾਤਮਾ ਦੀ ਭਜਨ ਬੰਦਗੀ ਹੋਈ ਤਾਂ ਉਸਨੇ ਬੜਾ ਹੀ ਉੱਥੇ ਲੀਨਤਾ ਦੇ ਵਿੱਚ ਬੈਠੀ ਰਹੀ। ਅਰਦਾਸ ਹੋਈ, ਸਾਰਿਆਂ ਨੂੰ ਮੱਸਿਆ ਨੇ ਪ੍ਰਸ਼ਾਦ ਦਿੱਤਾ, ਚੋਖਾ ਚੋਖਾ ਪ੍ਰਸ਼ਾਦ ਦਿੱਤਾ ਕਿ ਘਰ ਵੀ ਲੈ ਕੇ ਜਾਓ। ਜਦੋਂ ਉਹ ਪੁੰਨਿਆ ਦੇ ਕੋਲ ਆਈ ਤਾਂ ਉਸਨੂੰ ਕਹਿੰਦੀ, ਤੇਰੇ ਵਰਗੇ ਮੰਗਤਿਆਂ ਲਈ ਪ੍ਰਸ਼ਾਦ ਨਹੀਂ ਹੈਗਾ, ਬਿਨਾਂ ਸੱਦੇ ਦੇ ਆ ਜਾਂਦੇ ਮੂੰਹ ਚੁੱਕ ਕੇ, ਜਿਵੇਂ ਤੂੰ ਆਈ ਹੈ ਉਵੇਂ ਹੀ ਤੁਰ ਜਾ। ਕਹਿੰਦੇ ਉਹ ਵਿਚਾਰੀ ਉੱਥੇ ਰੋ ਕੇ ਵਾਪਸ ਘਰ ਨੂੰ ਚਲੀ ਗਈ, ਪਰ ਘਰ ਜਾ ਕੇ ਉਹਨੇ ਕਿਸੇ ਨੂੰ ਨਾ ਦੱਸਿਆ ਕਿ ਮੱਸਿਆ ਨੇ ਅੱਜ ਮੇਰੇ ਨਾਲ ਏਦਾਂ ਸਲੂਕ ਕੀਤਾ ਹੈ। ਕਹਿੰਦੇ ਹੁਣ ਉਹ ਜਦੋਂ ਗਈ, ਸਵੇਰੇ ਜਦੋਂ ਹੋਈ ਤੇ ਉਹ ਕਹਿੰਦੀ, ਮੇਰਾ ਮਨ ਕਰਦਾ ਮੈਂ ਆਪਣੇ ਪੇਕਿਆਂ ਦੇ ਜਾ ਕੇ ਆਵਾਂ ਤੇ ਮੈਂ ਪੇਕਿਆਂ ਦੇ ਚੱਲੀ ਹਾਂ, ਸਵੇਰੇ ਆ ਜਾਵਾਂਗੀ, ਜਵਾਕਾਂ ਦਾ ਧਿਆਨ ਰੱਖ ਲਿਓ। ਸਹੁਰਿਆਂ ਨੇ ਵੀ ਅੱਗਿਓਂ ਕਹਿ ਦਿੱਤਾ ਕਿ ਕੋਈ ਗੱਲ ਨਾ, ਤੂੰ ਚਲੀ ਜਾ। ਕਹਿੰਦੇ ਕਿ ਪਹਿਲਾਂ ਸਫ਼ਰ ਜ਼ਿਆਦਾਤਰ ਪੈਦਲ ਹੀ ਲੋਕ ਤੈਅ ਕਰਿਆ ਕਰਦੇ ਸਨ। ਕਹਿੰਦੇ ਕਿ ਤੁਰਦੇ ਤੁਰਦੇ ਇੱਕ ਥਾਂ ਤੇ ਗਈ ਤੇ ਜਿੱਥੋਂ ਉਸਨੂੰ ਤੁਰਨ ਦੀ ਸੀ, ਅੱਗੇ ਇੱਕ ਬੇਬੇ ਆਈ ਜਿਹਦੇ ਵਾਲ ਖੁੱਲ੍ਹੇ ਪਏ ਸਨ। ਕਹਿੰਦੇ ਕਿ ਉਹਨੇ ਬੇਬੇ ਨੇ ਆਵਾਜ਼ ਲਗਾਈ ਕਿ ਧੀਏ, ਮੇਰੇ ਜਿਹੜਾ ਹੱਥ ਹੈ ਨਾ, ਮੇਰੇ ਵਾਲਾਂ ਤੱਕ ਨਹੀਂ ਪਹੁੰਚਦੇ ਪਏ, ਮੇਰੇ ਵਾਲ ਖੁੱਲ੍ਹ ਚੁੱਕੇ ਹਨ, ਤੂੰ ਥੋੜ੍ਹਾ ਜਿਹਾ ਇੱਕ ਕੰਮ ਹੀ ਕਰ ਦੇ, ਮੇਰੇ ਵਾਲਾਂ 'ਚ ਤੇਲ ਲਗਾ ਕੇ ਮੇਰਾ ਸਿਰ ਵਾਹ ਦੇ। ਬੇਬੇ ਕਹਿਣ ਲੱਗੀ, ਧੀਏ, ਮੇਰਾ ਵਿਹੜਾ ਵੀ ਬੜਾ ਗੰਦਾ ਹੋਇਆ ਪਿਆ ਹੈ। ਤੇ ਪੁੰਨਿਆ ਨੇ ਕੀ ਕੀਤਾ ਕਿ ਸਾਰਾ ਹੀ ਝਾੜੂ ਮਾਂਜਾ ਫੇਰ ਦਿੱਤਾ ਤੇ ਸਾਰਾ ਵਿਹੜਾ ਹੀ ਸੁੰਬਰ ਕੇ ਸਾਫ਼ ਕਰ ਦਿੱਤਾ। ਫਿਰ ਤੁਰਦੀ ਤੁਰਦੀ ਅੱਗੇ ਗਈ। ਅੱਗੇ ਇੱਕ ਬਜ਼ੁਰਗ ਬਾਬਾ ਬੈਠਾ ਸੀ, ਉਹਦਾ ਹੁਲੀਆ ਵੀ ਬੜਾ ਗੰਦਾ ਸੀ। ਉਹ ਬਾਬੇ ਨੇ ਆਵਾਜ਼ ਲਗਾਈ, ਧੀਏ, ਮੈਂ ਬੜੀ ਦੇਰ ਦਾ ਪਿਆਸਾ ਹਾਂ, ਤੂੰ ਪਾਣੀ ਪਿਆ ਦੇਂਗੀ? ਨਾਲ ਹੀ ਖੂਹ ਸੀ, ਉਹਨੇ ਬਾਲਟੀ ਸੁੱਟੀ ਤੇ ਪਾਣੀ ਕੱਢ ਕੇ ਬਾਬੇ ਨੂੰ ਪਿਆਇਆ। ਫਿਰ ਵੇਖਿਆ ਕਿ ਬਾਬੇ ਦੇ ਜ਼ਖਮ ਬੜੇ ਹੀ ਲੱਤਾਂ ਤੇ ਹੋਏ ਪਏ ਹਨ। ਉਹਨੇ ਬਾਬੇ ਨੂੰ ਕਿਹਾ ਕਿ ਬਾਬਾ ਜੀ, ਤੁਸੀਂ ਨਹਾਓ। ਉਸਨੇ ਬਾਬਾ ਜੀ ਦੇ ਵਾਲ ਵਾਹ ਦਿੱਤੇ ਤੇ ਜ਼ਖਮਾਂ ਤੇ ਨਿੰਮ ਜਿਹੜੀ ਸੀ ਕੁੱਟ ਕੇ, ਚੁੰਨੀ ਦਾ ਪੱਲਾ ਪਾੜ ਕੇ ਬਾਬਾ ਜੀ ਦੇ ਗਿੱਟਿਆਂ ਦੇ ਉੱਤੇ ਉਹ ਨਿੰਮ ਬੰਨ੍ਹ ਦਿੱਤੀ। ਕਹਿੰਦੇ ਕਿ ਬਾਬੇ ਨੂੰ ਕਹਿੰਦੀ ਕਿ ਹੁਣ ਤੁਸੀਂ ਆਪਣਾ ਧਿਆਨ ਰੱਖਿਓ। ਇੰਨਾ ਕਹਿ ਕੇ ਅੱਗੇ ਚਲੀ ਗਈ। ਹੁਣ ਅੱਗੇ ਜਾ ਕੇ ਇੱਕ ਹੋਰ ਬਜ਼ੁਰਗ ਬੇਬੇ ਮਿਲੀ। ਕਹਿੰਦੇ ਉਹ ਮੰਦਰ ਦੇ ਬਾਹਰ ਬੈਠੀ ਸੀ। ਉਹ ਬਾਹਰ ਬੈਠੀ ਕਹਿੰਦੀ ਕਿ ਧੀਏ, ਇਹ ਮੰਦਰ ਬੜਾ ਗੰਦਾ ਹੋਇਆ ਪਿਆ ਹੈ, ਜੇ ਤੂੰ ਮੈਨੂੰ ਸਾਫ਼ ਕਰ ਦੇਵੇਂ ਤੇਰਾ ਬੜਾ ਧੰਨਵਾਦ ਹੋਵੇਗਾ। ਉਹਨੇ ਹੁਣ ਧਾਰਮਿਕ ਬਿਰਤੀ ਵਾਲੀ ਵੇਖ ਕੇ ਉਹਦੇ ਲਈ ਸਭ ਹੀ ਪਰਮਾਤਮਾ ਇੱਕ ਸਨ। ਉਹ ਗਈ ਤੇ ਉਸਦਾ ਮੰਦਰ ਸਾਫ਼ ਕਰ ਆਈ। ਕਹਿੰਦੀ, ਧੀਏ, ਮੇਰੇ ਹੱਥ ਪੈਰ ਬੜੇ ਟੁੱਟਦੇ ਪਏ ਹਨ। ਉਹਨੇ ਉਸ ਬੇਬੇ ਦੇ ਹੱਥਾਂ ਪੈਰਾਂ ਨੂੰ ਚੰਗੀ ਤਰ੍ਹਾਂ ਘੁੱਟ ਦਿੱਤਾ। ਉਸ ਤੋਂ ਬਾਅਦ ਉੱਥੋਂ ਜਾਣ ਲੱਗੀ। ਹੁਣ ਅੱਗੇ ਆ ਕੇ ਇੱਕ ਹੋਰ ਬੇਬੇ ਮਿਲੀ। ਉੱਥੇ ਬੜਾ ਹੀ ਵੱਡਾ ਅੱਗੇ ਦਰਿਆ ਸੀ। ਉਹ ਦਰਿਆ ਦੇ ਕੰਢੇ ਬੇਬੇ ਦਾ ਘਰ ਸੀ। ਕਹਿੰਦੀ, ਧੀਏ, ਮੇਰਾ ਸਾਰਾ ਸਿਰ ਜੂਆਂ ਨਾਲ ਭਰਿਆ ਪਿਆ ਹੈ, ਸਲਾਬ ਹੀ ਸਲਾਬ ਹੋਈ ਪਈ ਹੈ, ਤੂੰ ਮੇਰੀ ਮਦਦ ਕਰ ਦੇ।
ਉਹਨੇ ਬੇਬੇ ਦੀਆਂ ਜੂਆਂ ਕੱਢੀਆਂ ਤੇ ਜਿੰਨੇ ਉਹਦੇ ਘਰ ਵਿੱਚ ਰੇਤਾ ਭਰਿਆ ਪਿਆ ਸੀ, ਉਹ ਸਾਰਾ ਹੀ ਸਾਫ਼ ਕਰ ਦਿੱਤਾ। ਬੇਬੇ ਕਹਿਣ ਲੱਗੀ, ਧੀਏ, ਜਦੋਂ ਜਾਏਂਗੀ ਨਾ ਘਰ ਵਾਪਸ ਤੇ ਮੇਰੇ ਕੋਲ ਜ਼ਰੂਰ ਆਵੀਂ, ਆ ਕਿਸ਼ਤੀ ਬੇੜੀ ਲੈ ਕੇ ਇਹਦੇ ਘਰ ਵਾਪਸ ਜਾਈਂ। ਉਹ ਪਾਰ ਕਰਕੇ ਆਪਣੇ ਘਰ ਪੇਕੇ ਪਹੁੰਚ ਗਈ। ਜਦੋਂ ਪੇਕੇ ਘਰ ਪਹੁੰਚੀ ਤਾਂ ਭਾਬੀ ਵੇਖ ਕੇ ਬੜਾ ਖੁਸ਼ ਹੋਈ। ਉਹ ਬੜੇ ਹੀ ਪਿਆਰ ਨਾਲ ਮਿਲੀ, ਭਰਾ ਵੀ ਬੜੇ ਪਿਆਰ ਨਾਲ ਮਿਲਿਆ ਤੇ ਪਿਤਾ ਵੀ ਬੜੇ ਹੀ ਪਿਆਰ ਨਾਲ ਮਿਲਿਆ। ਪਰ ਜਦੋਂ ਮਾਂ ਮਿਲੀ ਤਾਂ ਬੜੀਆਂ ਹੀ ਗਾਲਾਂ, ਮਿਹਣੇ, ਤਾਨੇ ਦੇਣ ਲੱਗ ਪਈ। ਘਰ ਬਣਦੀ ਨਹੀਂ, ਮੂੰਹ ਚੁੱਕ ਕੇ ਇੱਥੇ ਆ ਜਾਂਦੀ ਹੈ। ਭਾਬੀ ਨੇ ਕਿਹਾ ਕਿ ਮਾਂ ਜੀ, ਜਦੋਂ ਜਿਹੜੀਆਂ ਧੀਆਂ ਹੁੰਦੀਆਂ ਹਨ, ਜਦੋਂ ਪੇਕੇ ਆਉਂਦੀਆਂ ਹਨ ਤਾਂ ਬੂਹੇ ਖੁੱਲ੍ਹੇ ਰੱਖਣੇ ਚਾਹੀਦੇ ਹਨ, ਫਿਰ ਪਰਮਾਤਮਾ ਬੜਾ ਕੁਝ ਦਿੰਦਾ ਹੈ। ਉਹਨੇ ਕੁਝ ਨਾ ਸੁਣੀ ਤੇ ਮਾੜੇ ਸ਼ਬਦ ਬੋਲੀ ਜਾਵੇ। ਕਹਿੰਦੇ ਉਹਨੂੰ ਅੰਦਰ ਲੈ ਕੇ ਗਈ ਭਾਬੀ ਤੇ ਉਹਨੇ ਉੱਥੇ ਜਾ ਕੇ ਪੁੰਨਿਆ ਨੇ ਸਾਰੀਆਂ ਹੀ ਭਾਬੀ ਨਾਲ ਗੱਲਾਂ ਬਾਤਾਂ ਕੀਤੀਆਂ। ਰਾਤ ਹੋਈ, ਰਾਤ ਵੀ ਗੱਲਾਂ ਕਰਦੀਆਂ ਰਹੀਆਂ। ਸਵੇਰ ਹੋਈ ਤਾਂ ਪੁੰਨਿਆ ਕਹਿੰਦੀ ਕਿ ਭਾਬੀ, ਮੈਂ ਤਾਂ ਮਿਲ ਲਿਆ, ਹੁਣ ਹੁਣ ਮੈਂ ਜਾਂਦੀ ਹਾਂ। ਭਾਬੀ ਕਹਿਣ ਲੱਗੀ, ਧੀਆਂ ਨਾ ਆਪਣੇ ਪੇਕੇ ਖਾਲੀ ਜਾਂਦੀਆਂ ਚੰਗੀਆਂ ਨਹੀਂ ਲੱਗਦੀਆਂ। ਉਹਨੇ ਇੱਕ ਸੂਟ ਕੱਢਿਆ ਤੇ ਉਸਨੂੰ ਦੇ ਦਿੱਤਾ। ਉਹਨੇ ਝੋਲੇ 'ਚ ਸੂਟ ਪਾਇਆ ਤੇ ਲੈ ਕੇ ਚਲੀ ਗਈ। ਹੁਣ ਤੁਰਦੇ ਤੁਰਦੇ ਉਹੀ ਬੇਬੇ ਮਿਲੀ ਜਿਸ ਦੇ ਘਰ ਵਿੱਚ ਰੇਤਾ ਸੀ। ਉਸਨੇ ਕਿਹਾ, ਧੀਏ, ਘਰ ਜਾਂਦੀ ਹੈ? ਉਹਨੇ ਕਿਹਾ, ਹਾਂ ਬੇਬੇ, ਮੈਂ ਘਰ ਜਾਂਦੀ ਹਾਂ। ਉਹਨੇ ਰੇਤੇ ਦੀ ਮੁੱਠੀ ਭਰੀ ਤੇ ਉਹਦੇ ਵਿੱਚ ਪਾ ਦਿੱਤੀ ਤੇ ਕਹਿੰਦੀ, ਆਹ ਵੀ ਲੈ ਜਾ। ਉਹ ਸੋਚਣ ਲੱਗੀ, ਇਹ ਬਜ਼ੁਰਗ ਨੇ, ਇਹਨਾਂ ਨੂੰ ਨਹੀਂ ਪਤਾ ਲੱਗਦਾ ਪਿਆ। ਚੱਲ ਕੋਈ ਨਾ, ਜੇਕਰ ਇਹਨਾਂ ਨੇ ਰੇਤ ਦੇ ਦਿੱਤੀ ਹੈ ਤਾਂ ਮੈਂ ਘਰ ਜਾ ਕੇ ਪਾਸੇ ਕੱਢ ਦੇਵਾਂਗੀ। ਅੱਗੇ ਗਈ ਉਹ ਮੰਦਰ ਦੇ ਅੱਗੇ ਬਜ਼ੁਰਗ ਬੇਬੇ ਬੈਠੀ ਸੀ, ਜਿੱਥੇ ਬੈਠੀ ਬੜੇ ਰੋੜੇ ਪਏ ਸਨ। ਉਹਨੇ ਵੱਡੇ ਵੱਡੇ ਰੋੜੇ ਇੱਟੇ ਚੁੱਕ ਕੇ ਉਸਦੇ ਝੋਲੇ 'ਚ ਪਾ ਦਿੱਤੇ ਤੇ ਕਹਿੰਦੀ, ਪੁੱਤ, ਆਹ ਵੀ ਲੈ ਜਾ। ਉਹਨੇ ਹੱਸ ਕੇ ਉਹ ਵੀ ਪਵਾ ਲਏ। ਅੱਗੇ ਬਜ਼ੁਰਗ ਬਾਬਾ ਬੈਠਾ ਸੀ। ਉਹਨੇ ਖੂਹ ਦੇ ਨਾਲ ਬੜੀ ਵੱਡੀ ਬੇਰੀ ਸੀ। ਉਹਨੂੰ ਕਿਹਾ, ਧੀਏ, ਇਹ ਸਾਰੇ ਬੇਰ ਹੂੰਝ ਲੈ ਤੇ ਨਾਲ ਲੈ ਜਾ। ਉਹਨੇ ਉਵੇਂ ਹੀ ਕੀਤਾ ਤੇ ਘਰ ਚਲੀ ਗਈ। ਉਹ ਅੱਗੇ ਖੁੱਲ੍ਹੇ ਵਾਲਾਂ ਵਾਲੀ ਬੇਬੇ ਮਿਲੀ, ਜਿਹਦਾ ਵਿਹੜਾ ਸੁੰਬਰ ਰਿਹਾ ਸੀ। ਉਹ ਬੀਬੀ ਕਹਿੰਦੀ, ਧੀਏ, ਤੂੰ ਮੇਰਾ ਵਿਹੜਾ ਸੁੰਬਾਰਿਆ ਸੀ, ਆਹ ਜਿੰਨੇ ਪੱਤੇ ਹਨ ਸਾਰੇ ਝੋਲੇ ਵਿੱਚ ਪਾ ਲੈ ਤੇ ਘਰ ਲੈ ਜਾ। ਕਹਿੰਦੇ ਜਦੋਂ ਉਹ ਘਰ ਆਈ, ਉਹਨੂੰ ਲੱਗਾ ਕਿ ਉਹਨਾਂ ਨੇ ਤਾਂ ਮੈਨੂੰ ਐਵੇਂ ਹੀ ਇਹ ਸਾਰਾ ਕੁਝ ਦੇ ਦਿੱਤਾ ਹੈ। ਬੇਰ ਅੰਦਰ ਰੱਖੇ ਤੇ ਬਾਕੀ ਕੁਝ ਘਰ ਦੇ ਇੱਕ ਪਾਸੇ ਰੱਖ ਦਿੱਤਾ। ਆਪਣੇ ਕੰਮਕਾਰ ਨੂੰ ਲੱਗ ਗਈ। ਕਹਿੰਦੇ ਜਦੋਂ ਕੰਮ ਕਰਕੇ ਆਪਣੇ ਕੰਮ ਕਾਰਜ ਵਿੱਚ ਉਹ ਬਿਜ਼ੀ ਰਹੀ ਤਾਂ ਉਸਨੇ ਘਰ ਵਾਲੇ ਨੇ ਵੇਖਿਆ ਕਿ ਘਰ ਦੇ ਕੋਨੇ ਵਿੱਚ ਪਤਾ ਨਹੀਂ ਕੀ ਜਗਦਾ ਪਿਆ ਹੈ। ਜਦੋਂ ਉੱਥੇ ਜਾ ਕੇ ਵੇਖਿਆ ਤਾਂ ਹੀਰੇ ਜਵਾਹਰਾਤ, ਸੋਨਾ ਚਾਂਦੀ ਸੀ। ਉਹ ਰੇਤਾ ਵੀ ਕਿਸੇ ਚੀਜ਼ 'ਚ ਬਦਲਿਆ ਪਿਆ ਸੀ।
ਕਹਿੰਦੇ ਉਹਦੇ ਘਰ ਵਾਲੇ ਨੇ ਆਵਾਜ਼ ਲਗਾਈ ਕਿ ਇਹ ਕਿਹਨੇ ਇੱਥੇ ਸੁੱਟਿਆ ਸੀ? ਉਹਨੇ ਸਾਰੀ ਗੱਲਬਾਤ ਦੱਸੀ ਕਿ ਰਸਤੇ ਦੇ ਵਿੱਚ ਮੈਨੂੰ ਚਾਰ ਜਾਣੇ ਮਿਲੇ ਸਨ, ਉਹ ਛੇਤੀ ਨਾਲ ਮੈਨੂੰ ਕਹਿੰਦੇ ਸਨ ਕਿ ਇੱਦਾਂ ਸਾਰਾ ਕੁਝ ਪਾ ਕੇ ਲੈ ਜਾ। ਫਿਰ ਉਸਦੇ ਘਰ ਵਾਲੇ ਨੇ ਕਿਹਾ ਕਿ ਹੁਣ ਤੂੰ ਇੱਦਾਂ ਕਰ, ਸਾਰਾ ਕੁਝ ਪਾ ਕੇ ਅੰਦਰ ਲੈ ਜਾ। ਉਹਦਾ ਘਰ ਵਾਲਾ ਜਿਹੜਾ ਸੀ ਤੇ ਉਹਦਾ ਜਿਹੜਾ ਸਹੁਰਾ ਪਰਿਵਾਰ ਸੀ, ਕਹਿਣ ਲੱਗੇ, ਧੀਏ, ਪਰਮਾਤਮਾ ਨੇ ਤੇਰੇ ਗੁਣਾਂ ਤੇ ਵਤੀਰੇ ਦਾ ਹੀ ਤੇਰੇ ਮੁੱਲ ਪਾਇਆ ਹੈ, ਤੇਰੀ ਨੇਕੀ ਦਾ ਤੈਨੂੰ ਫਲ ਦਿੱਤਾ ਹੈ। ਕਹਿੰਦੇ ਹੁਣ ਉਹਨਾਂ ਦਾ ਜਿਹੜਾ ਟੁੱਟਾ ਜਿਹਾ ਘਰ ਸੀ, ਉਸ ਥਾਂ ਤੇ ਬੜਾ ਸੋਹਣਾ ਘਰ ਬਣ ਗਿਆ। ਉਹਦਾ ਘਰ ਵਾਲਾ ਬੜੀ ਸਾਰੀ ਜ਼ਮੀਨ ਲੈ ਕੇ ਵਾਹੀ ਕਰਨ ਲੱਗਾ। ਕਹਿੰਦੇ ਉਹਦਾ ਵਤੀਰਾ ਅਜੇ ਵੀ ਪੁੰਨਿਆ ਕੋਲ ਕੋਈ ਵੀ ਮਦਦ ਲਈ ਆਉਂਦਾ ਤਾਂ ਪੁੰਨਿਆ ਕਿਸੇ ਨੂੰ ਖਾਲੀ ਨਾ ਜਾਣ ਦਿੰਦੀ, ਹਰ ਇੱਕ ਦੀ ਮਦਦ ਕਰਦੀ। ਕਹਿੰਦੀ ਪ੍ਰਸ਼ਾਦਾ ਪਾਣੀ ਤੇ ਆਪਣੀ ਹੈਸੀਅਤ ਅਨੁਸਾਰ ਪਹਿਲਾਂ ਹੀ ਆ ਕੇ ਦਿੰਦੀ ਸੀ, ਪਰ ਰਾਹਗੀਰਾਂ ਨੂੰ ਵੀ ਖਾਣਾ ਖਵਾ ਦਿੰਦੀ ਸੀ, ਪਰ ਹੁਣ ਹੋਰ ਜ਼ਿਆਦਾ ਮਦਦ ਕਰਨ ਲੱਗ ਪਈ ਸੀ। ਇਹ ਗੱਲ ਨਾ ਜਦੋਂ ਮੱਸਿਆ ਦੇ ਕੋਲ ਪਹੁੰਚੀ ਤਾਂ ਮੱਸਿਆ ਨੂੰ ਇਹ ਗੱਲ ਬਰਦਾਸ਼ਤ ਨਾ ਹੋ ਸਕੀ ਕਿ ਪੁੰਨਿਆ ਕਿਵੇਂ ਅਮੀਰ ਹੋ ਸਕਦੀ ਹੈ। ਉਹਦੇ ਕੋਲ ਆਈ ਤੇ ਉਹਨੂੰ ਆ ਕੇ ਪੁੱਛਦੀ ਹੈ, ਦੱਸ ਤੂੰ ਕਿਵੇਂ ਅਮੀਰ ਹੋਈ ਹੈ? ਉਹਨੇ ਕਿਹਾ, ਕੁਝ ਨਹੀਂ, ਮੈਂ ਤੇ ਪੇਕੇ ਗਈ ਸੀ, ਉੱਥੋਂ ਅਮੀਰ ਹੋ ਕੇ ਆ ਗਈ ਹਾਂ। ਭਾਬੀ ਨੇ ਜਿਹੜਾ ਸੂਟ ਦਿੱਤਾ ਸੀ ਉਹਨੇ ਰੰਗ ਭਾਗ ਲਾ ਦਿੱਤੇ ਹਨ। ਕਹਿੰਦੇ ਇੰਨੇ ਕਹਿਣ ਦੀ ਦੇਰ ਸੀ ਕਿ ਅਗਲੇ ਹੀ ਦਿਨ ਆਪਣੇ ਘਰ ਵਾਲੇ ਨੂੰ ਕਹਿ ਕੇ ਕਿ ਮੈਂ ਪੇਕੇ ਚੱਲੀ ਹਾਂ। ਉਹਨੇ ਕਿਹਾ ਠੀਕ ਹੈ। ਉਵੇਂ ਹੀ ਤੁਰਦੀ ਤੁਰਦੀ ਗਈ। ਪਹਿਲਾਂ ਉਹੀ ਬੇਬੇ ਵਾਲ ਖੁੱਲਿਆਂ ਵਾਲੀ ਮਿਲੀ। ਉਹਨੇ ਕਿਹਾ, ਧੀਏ ਮੇਰੇ ਵਾਲ ਵਾਹ ਦੇਂਗੀ, ਮੇਰਾ ਵਿਹੜਾ ਸੁੰਬਰ ਦੇਂਗੀ? ਕਹਿੰਦੀ, ਮੇਰੇ ਘਰ ਇੰਨੇ ਨੌਕਰ ਚਾਕਰ ਹਨ, ਮੈਂ ਕਦੇ ਝਾੜੂ ਨੂੰ ਹੱਥ ਨਹੀਂ ਲਾਇਆ ਤੇ ਤੇਰੇ ਘਰ ਮੈਂ ਝਾੜੂ ਕਿਉਂ ਲਾਵਾਂ? ਔਖੇ ਜਿਹੇ ਸ਼ਬਦ ਬੋਲ ਕੇ ਅੱਗੇ ਚਲੀ ਗਈ। ਹੁਣ ਉਹਨੇ ਆਪਣੀ ਭੈਣ ਤੋਂ ਜੋ ਜੋ ਵੀ ਸੁਣਿਆ ਸੀ, ਉਹ ਜਿਹੜੀ ਬੇਬੇ ਸੀ ਉਹ ਕਿਸੇ ਕਿਸੇ ਨਾ ਕਿਸੇ ਨੂੰ ਕੁਝ ਐਵੇਂ ਹੀ ਦਿੰਦੀ ਸੀ, ਉੱਥੋਂ ਅਮੀਰ ਹੋ ਕੇ ਆਈ ਹੈ। ਹੁਣ ਬਜ਼ੁਰਗ ਬਾਬੇ ਦੇ ਕੋਲ ਗਈ, ਉਹਦੇ ਜ਼ਖਮ ਉਵੇਂ ਹੀ ਹੋਏ ਪਏ ਸਨ। ਉਹ ਬਾਬੇ ਨੇ ਕਿਹਾ, ਮੈਨੂੰ ਪਿਆਸ ਲੱਗੀ ਹੈ, ਮੇਰੇ ਜ਼ਖਮ ਠੀਕ ਕਰ ਦੇਂਗੀ? ਕਹਿੰਦੀ ਕਿ ਬਾਬਾ ਪਿਆਸ ਲੱਗੀ ਹੈ ਤੇ ਤੈਨੂੰ ਰੱਬ ਨੇ ਹੱਥ ਦਿੱਤੇ ਹਨ, ਉੱਥੋਂ ਪਾਣੀ ਫੜ ਕੇ ਪੀ ਲਾ, ਜ਼ਖਮ ਤੇਰੇ ਆਪੇ ਠੀਕ ਹੋ ਜਾਣਗੇ। ਉੱਥੇ ਵੀ ਉਹ ਕੌੜੇ ਸ਼ਬਦ ਬੋਲ ਕੇ ਤੁਰ ਪਈ। ਅੱਗੇ ਉਹੀ ਬਜ਼ੁਰਗ ਬੇਬੇ ਮਿਲੀ ਕਿ ਮੇਰਾ ਮੰਦਰ ਹੀ ਸਾਫ਼ ਕਰ ਦੇ, ਮੇਰੇ ਹੱਥ ਪੈਰ ਘੁੱਟ ਦੇ, ਸਾਫ਼ ਕਰ ਦੇ, ਜਿਹੜੇ ਮੱਥਾ ਟੇਕਣ ਆਉਂਦੇ ਹਨ ਉਹ ਨਹੀਂ ਕਰ ਸਕਦੇ ਤੇ ਤੇਰੇ ਹੱਥ ਪੈਰ ਮੈਂ ਕਿਉਂ ਘੁੱਟਾਂ? ਤੇਰੇ ਹੱਥ ਪੈਰ ਟੁੱਟੇ ਹਨ, ਆਪੇ ਹੀ ਘੁੱਟ ਲੈ। ਅੱਗੇ ਬੇਬੇ ਮਿਲੀ ਜਿਹਦੇ ਜੂਆਂ ਪਈਆਂ ਹੋਈਆਂ ਸਨ ਤੇ ਰੇਤਾ ਹੀ ਰੇਤਾ ਸੀ ਉਸਦੇ ਘਰ ਵਿੱਚ। ਉਹ ਵੀ ਵਿਚਾਰੀ ਕਹਿੰਦੀ ਕਿ ਜੂਆਂ ਕੱਢ ਦੇ।
ਕਹਿੰਦੀ ਕਿ ਮੇਰਾ ਸਿਰ ਸਾਫ਼ ਕਰ ਦੇ, ਮੇਰੇ ਸਿਰ ਦੀਆਂ ਜੂਆਂ ਕੱਢ ਦੇ। ਕਹਿੰਦੀ ਕਿ ਮੈਂ ਤਾਂ ਕਦੇ ਆਪਣੇ ਸਿਰ 'ਚ ਕੰਘੀ ਨਹੀਂ ਕੀਤੀ, ਉਹਦੇ ਲਈ ਵੀ ਮੈਂ ਘਰ ਵਿੱਚ ਗੋਲੀਆਂ ਰੱਖੀਆਂ ਹੋਈਆਂ ਹਨ, ਤੇਰੇ ਸਿਰ ਵਿੱਚੋਂ ਜੂਆਂ ਕਿਉਂ ਕੱਢਾਂ? ਉੱਥੇ ਵੀ ਮਾੜਾ ਸ਼ਬਦ ਬੋਲ ਕੇ ਚਲੀ ਗਈ। ਜਾ ਕੇ ਜਦੋਂ ਭਾਬੀ ਨੂੰ ਮਿਲੀ ਤਾਂ ਬੜੇ ਹੀ ਕੌੜੇ ਸ਼ਬਦਾਂ ਦੇ ਨਾਲ ਬੋਲੀ, ਮਾਂ ਦੇ ਨਾਲ ਬੜੇ ਪਿਆਰ ਨਾਲ ਮਿਲੀ। ਭਾਬੀ ਨੂੰ ਕਹਿੰਦੀ, ਵੇਖ ਮੈਂ ਸਵੇਰੇ ਜਾਣਾ ਹੈ, ਮੈਨੂੰ ਸੂਟ ਦੇ ਕੇ ਤੋਰੀਂ। ਉਹ ਕਹਿੰਦੀ, ਮੇਰੇ ਕੋਲ ਤੇਰੇ ਲਾਇਕ ਕੋਈ ਸੂਟ ਨਹੀਂ। ਉਹ ਕਹਿੰਦੀ, ਤੇਰੇ ਕੋਲ ਪੁੰਨਿਆਂ ਲਾਇਕ ਸੂਟ ਹੈਗਾ ਸੀ। ਉਹ ਕਹਿੰਦੀ, ਉਹਨੂੰ ਤਾਂ ਜਿਵੇਂ ਦਾ ਵੀ ਦੇ ਦਿੱਤਾ, ਉਹਨੂੰ ਸੱਤ ਬਚਨ ਕਰਕੇ ਲੈ ਗਈ, ਪਰ ਤੇਰੇ ਜੋਗਾ ਨਖਰਿਆਂ ਜੋਗਾ ਨਹੀਂ ਹੈਗਾ। ਇਹ ਸ਼ਬਦ ਸੁਣੇ ਤਾਂ ਆਪਣੀ ਮਾਂ ਨੂੰ ਕਹਿਣ ਲੱਗੀ। ਉਹਦੀ ਮਾਂ ਕਹਿੰਦੀ, ਤੂੰ ਇਹ ਗਰੀਬਣੀ ਤੋਂ ਕਿਉਂ ਮੰਗਦੀ ਹੈ? ਇਹ ਮੰਗਤੀ ਤੋਂ ਕਿਉਂ ਮੰਗਣਾ ਹੈ ਸੂਟ? ਤੂੰ ਜਿਵੇਂ ਦਾ ਕਹੇਂਗੀ ਮੈਂ ਤੈਨੂੰ ਲੈ ਦੇਵਾਂਗੀ। ਕਹਿੰਦੇ ਸਵੇਰ ਹੋਈ ਤੇ ਮਾਂ ਤੋਂ ਸੂਟ ਲੈ ਕੇ ਚਲੀ ਗਈ। ਹੁਣ ਜਾਂਦਿਆਂ ਉਸੇ ਬੇਬੇ ਕੋਲ ਗਈ ਜਿਹੜਾ ਜਿਹਦੇ ਘਰ ਵਿੱਚ ਰੇਤਾ ਹੀ ਰੇਤਾ ਸੀ। ਉਹਦੇ ਕੋਲ ਗਈ ਕਿ ਤੂੰ ਮੇਰੀ ਭੈਣ ਨੂੰ ਦਿੱਤੀ ਸੀ ਰੇਤ, ਮੈਨੂੰ ਵੀ ਇੱਕ ਮੁੱਠ ਰੇਤਾ ਦੇ ਦੇ। ਅੱਗੋਂ ਬਜ਼ੁਰਗ ਬੇਬੇ ਕੋਲ ਗਈ, ਉਹਨੇ ਇੱਟਾਂ ਦਿੱਤੀਆਂ ਸਨ। ਅੱਗੇ ਬਜ਼ੁਰਗ ਬਾਬੇ ਕੋਲ ਗਈ, ਉਹਨੇ ਵੀ ਜਿਹੜਾ ਉੱਥੇ ਬੇਰੀ ਤੋਂ ਬੇਰ ਚੁਕਾ ਦਿੱਤੇ ਸਨ। ਅੱਗੇ ਜਾ ਕੇ ਉਹਨੂੰ ਉਹੀ ਬੇਬੇ ਮਿਲੀ ਜਿਸ ਦੇ ਵਾਲ ਖੁੱਲ੍ਹੇ ਹੋਏ ਸਨ। ਉਸਨੇ ਝੋਲੇ ਵਿੱਚ ਸਾਰਾ ਕੁਝ ਪਾ ਲਿਆ। ਛੇਤੀ ਛੇਤੀ ਜਾ ਕੇ ਝੋਲਾ ਜਿਹੜਾ ਸੀ ਆਪਣੇ ਘਰ ਵਿੱਚ ਖਿਲਾਰ ਦਿੱਤਾ। ਹੁਣ ਜਿਵੇਂ ਹੀ ਹੱਥ ਪਾਉਂਦੀ ਤਾਂ ਉਹ ਕੀੜੇ ਮਕੌੜੇ ਬੜੀਆਂ ਹੀ ਚੀਜ਼ਾਂ ਬਣ ਚੁੱਕੀਆਂ ਸਨ। ਉਸਨੇ ਜਦੋਂ ਘਰ ਜਾ ਕੇ ਆਪਣਾ ਝੋਲਾ ਖੋਲ੍ਹਿਆ ਤੇ ਉਸ ਵਿੱਚ ਕੀੜੇ ਮਕੌੜੇ ਪੈ ਚੁੱਕੇ ਸਨ। ਉਹ ਰੋਂਦੀ ਕੁਰਲਾਉਂਦੀ ਆਪਣੇ ਭੈਣ ਦੇ ਕੋਲ ਜਾਂਦੀ ਹੈ, ਇਹ ਤੇਰੇ ਕਰਕੇ ਹੀ ਹੋਇਆ ਹੈ, ਤੂੰ ਮੈਨੂੰ ਗਲਤ ਚੀਜ਼ਾਂ ਦੱਸੀਆਂ। ਉਹਦੀ ਭੈਣ ਨੇ ਕਿਹਾ, ਇਹ ਮੇਰੇ ਕਰਕੇ ਨਹੀਂ ਹੋਇਆ, ਪਰਮਾਤਮਾ ਤੁਹਾਡੀ ਨੇਕੀ ਵੇਖ ਕੇ ਤੁਹਾਨੂੰ ਫਲ ਦਿੰਦਾ ਹੈ ਤੇ ਤੇਰੇ ਜਿਵੇਂ ਦੇ ਮਨ ਵਿੱਚ ਵਿਚਾਰ ਹਨ ਉਹੀ ਤੈਨੂੰ ਸਭ ਕੁਝ ਮਿਲ ਰਿਹਾ ਹੈ। ਤੂੰ ਮਾੜਾ ਲੋਕਾਂ ਦਾ ਸੋਚਦੀ ਸੀ, ਤੇਰੇ ਨਾਲ ਮਾੜਾ ਹੀ ਵਾਪਰ ਗਿਆ। ਕਹਿੰਦੇ ਜਿਵੇਂ ਦੀ ਜ਼ੁਬਾਨ ਸੀ ਤੇਰੀ ਕੌੜੀ, ਜਿਵੇਂ ਦੂਜਿਆਂ ਦੇ ਪ੍ਰਤੀ ਈਰਖਾ ਕਰਨੀ, ਉਹੀ ਫਲ ਤੈਨੂੰ ਮਿਲਿਆ ਹੈ। ਪਰਮਾਤਮਾ ਨੀਅਤ ਦਾ ਭਾਂਡਾ ਵੇਖ ਕੇ ਹੀ ਫਲ ਦਿੰਦੇ ਹਨ, ਉਹਨਾਂ ਦਾ ਹੀ ਤੈਨੂੰ ਮਿਲਿਆ ਹੈ। ਤੂੰ ਲਾਲਚ ਕੀਤਾ ਤੇ ਲਾਲਚ ਨੇ ਤੇਰੀਆਂ ਅੱਖਾਂ ਤੇ ਐਸੀ ਪੱਟੀ ਬੰਨ੍ਹ ਦਿੱਤੀ ਜਿਸ ਕਰਕੇ ਤੂੰ ਕੌੜੇ ਸ਼ਬਦ ਬੋਲਦੀ ਸੀ ਤੇ ਮਨੁੱਖ ਨੂੰ ਮਨੁੱਖ ਨਹੀਂ ਸੀ ਸਮਝਦੀ। ਇਹਦੇ ਕਰਕੇ ਸਾਰਾ ਕੁਝ ਤੇਰੇ ਨਾਲ ਵਾਪਰਿਆ। ਲਾਲਚ ਮਨੁੱਖ ਨੂੰ ਕਿਸੇ ਜੋਗਾ ਨਹੀਂ ਛੱਡਦਾ। ਲਾਲਚ ਕਰਕੇ ਆਪਾਂ ਬੰਦੇ ਨੂੰ ਬੰਦਾ ਨਹੀਂ ਸਮਝਦੇ। ਲਾਲਚ ਕਰਕੇ ਦੂਜੇ ਦਾ ਹੱਕ ਖੋਹ ਲੈਂਦੇ ਹਾਂ, ਪਰ ਪਰਮਾਤਮਾ ਤਾਂ ਸਭ ਦੇਖਦੇ ਹਨ। ਇਸ ਧਰਤੀ ਤੇ ਹੀ ਨਰਕ, ਇਸ ਧਰਤੀ ਤੇ ਹੀ ਸਵਰਗ। ਜੇ ਮਾੜਾ ਕਰੋਗੇ ਮਾੜਾ ਹੀ ਹੋਵੇਗਾ। ਤੁਹਾਡੇ ਜੀਵਨ ਦੇ ਵਿੱਚ ਦੁੱਖ ਮੁਸ਼ਕਿਲਾਂ ਹਰ ਵੇਲੇ ਖੜੀਆਂ ਰਹਿਣਗੀਆਂ। ਚੰਗਾ ਕਰੋਗੇ ਤਾਂ ਇੱਥੇ ਹੀ ਸੁੱਖ ਮਿਲ ਜਾਵੇਗਾ।
ਇੱਥੇ ਜ਼ਿੰਦਗੀ ਸਵਰਗ ਬਣ ਜਾਵੇਗੀ। ਹੁਣ ਇਸ ਕਹਾਣੀ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਦੇ ਵੀ ਕਿਸੇ ਦਾ ਮਾੜਾ ਨਹੀਂ ਸੋਚਣਾ ਚਾਹੀਦਾ, ਹਮੇਸ਼ਾ ਸਰਬੱਤ ਦਾ ਭਲਾ ਮੰਗਣਾ ਚਾਹੀਦਾ ਹੈ, ਕਿਉਂਕਿ ਸਰਬੱਤ ਦੇ ਭਲੇ ਵਿੱਚ ਹੀ ਅਸੀਂ ਆਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।